ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਜਿੱਥੇ ਸੋਸ਼ਲ ਮੀਡੀਆ ਉੱਤੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਸੀ ਕਈ ਦਿਨਾਂ ਦੀਆਂ ਹਿਮਾਚਲ ਤੇ ਪੰਜਾਬੀਆਂ ਦੇ ਵਿਚਕਾਰ। ਹਿਮਾਚਲ ਦੇ ਜਿਸ ਟੈਕਸੀ ਡਰਾਈਵਰ ਨੂੰ ਲੈ ਕੇ ਵਿਵਾਦ ਖੜਾ ਹੋਇਆ ਸੀ, ਜੋ ਲਾਪਤਾ ਹੋਇਆ ਸੀ, ਜਿਸ ਦੀ ਕਿਡਨੈਪਿੰਗ ਦੋ Punjabi ਨੌਜਵਾਨਾਂ ਵੱਲੋਂ ਕੀਤੇ ਜਾਣ ਦੇ ਦੋਸ਼ ਲਾਏ ਜਾ ਰਹੇ ਸੀ, ਹੁਣ ਉਸ ਦੇ ਕਤਲ ਦੀ ਪੁਸ਼ਟੀ ਹੋ ਚੁੱਕੀ ਹੈ। ਉਸ ਦੇ ਖੂਨ ਨਾਲ ਲਿਬੜੇ ਹੋਏ ਕੱਪੜੇ ਪਹਿਲਾਂ ਬਰਾਮਦ ਹੋਏ, ਜਿਸ ਦੀ ਤਲਾਸ਼ ਕਰਦਿਆਂ ਕਰਦਿਆਂ ਫਿਰ ਜਿਹੜਾ ਕੀ ਹੈ ਖੁਲਾਸਾ ਹੁੰਦਾ ਹੈ ਕਿ ਕਿਵੇਂ ਪੰਦਰਾਂ ਸੌ ਰੁਪਏ ਪਿੱਛੇ ਦੋ Punjabi ਨੌਜਵਾਨ ਜੋ ਕਿ ਲੁਧਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇਸ ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ। ਕਤਲ ਕੀਤਾ ਗਿਆ ਹਰੀ ਕ੍ਰਿਸ਼ਨ ਰਣੌਤ ਨਾਮ ਦੇ ਟੈਕਸੀ ਡਰਾਈਵਰ ਦਾ, ਜੋ ਕਿ ਇਹਨਾਂ ਦੋ Punjabi ਨੌਜਵਾਨਾਂ ਨੂੰ ਲੈ ਕੇ ਗਿਆ ਸੀ ਸ਼ਿਮਲੇ ਤੋਂ ਮਨਾਲੀ, ਫਿਰ ਉੱਥੋਂ ਪਰਤਦੇ ਨੇ, ਜਿਸ ਤੋਂ ਬਾਅਦ ਹਰੀ ਕ੍ਰਿਸ਼ਨ ਰਣੌਤ ਦੇ ਪੁੱਤਰ ਦਾ ਕਹਿਣਾ ਸੀ ਕਿ ਉਸ ਦੀ ਗੱਲ ਆਪਣੇ ਪਿਤਾ ਨਾਲ ਪੱਚੀ ਤਰੀਕ ਸ਼ਾਮ ਸਾਢੇ ਅੱਠ ਵਜੇ ਰਾਤ ਨੂੰ ਹੁੰਦੀ ਹੈ। ਉਸ ਤੋਂ ਬਾਅਦ ਉਸ ਦੇ ਪਿਤਾ ਦਾ ਫੋਨ ਬੰਦ ਹੋ ਗਿਆ ਤੇ ਉਹ ਲਾਪਤਾ ਹੋ ਗਏ। ਜਾਂਚ ਸ਼ੁਰੂ ਕੀਤੀ ਗਈ, ਸ਼ਿਮਲਾ ਦੇ ਵਿੱਚ ਐਫ ਆਈ ਆਰ ਦਰਜ ਹੋਈ, ਸਿੱਟ ਗਠਿਤ ਕੀਤੀ ਗਈ, ਫੋਨ ਟਰੇਸ ਹੋਏ ਤਾਂ ਪਤਾ ਲੱਗਿਆ ਕਿ ਬਿਲਾਸਪੁਰ ਦੇ ਬਰਮਾਣਾ ਦੇ ਨੇੜੇ ਆਖਰੀ ਵਾਰੀ ਜਿਹੜਾ ਕੀ ਹੈ ਫੋਨ ਦੀ ਲੋਕੇਸ਼ਨ ਸੀ, ਉੱਥੇ ਤਲਾਸ਼ ਕੀਤੀ ਗਈ, ਨਹੀਂ ਲੱਭਿਆ। ਲੁਧਿਆਣੇ ਆਉਂਦੀ ਹੈ ਟੀਮ, ਲੁਧਿਆਣੇ ਦੇ ਵਿੱਚ ਟੈਕਸੀ ਡਰਾਈਵਰ ਦੀ ਗੱਡੀ ਜਿਹੜੀ ਹੈ ਆਲਟੋ ਗੱਡੀ ਇਕਵੰਜਾ ਪੰਜਾਹ ਨੰਬਰ ਉੱਥੇ ਮਿਲ ਜਾਂਦੀ ਹੈ ਤੇ ਉਸ ਟੈਕਸੀ ਦੇ ਵਿੱਚ ਵੀ ਜਿਹੜਾ ਖੂਨ ਦੇ ਨਿਸ਼ਾਨ ਹੁੰਦੇ ਨੇ ਤੇ ਉਹ ਨੌਜਵਾਨ ਜੋ ਜਿਹੜੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਸੀ ਉਹ ਦੋਹੇ ਵੀ ਫਰਾਰ ਹੋ ਜਾਂਦੇ ਨੇ, ਭਗੌੜੇ ਹੋ ਜਾਂਦੇ ਨੇ, ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਤੇ ਜਿਹੜਾ ਕੀ ਹੈ ਜਸਪਾਲ ਕਰਨ ਸਿੰਘ ਜਿਨ੍ਹਾਂ ਦੇ ਨਾਮ ਸੀ, ਤਾਂ ਉਹਨਾਂ ਦੀ ਤਲਾਸ਼ ਜਾਰੀ ਸੀ ਤੇ ਹੁਣ ਫੜੇ ਗਏ ਨੇ। ਦੋਹੇ ਦੋਸ਼ੀ ਗ੍ਰਿਫਤਾਰ ਹੋਏ ਨੇ। ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰਨ ਵਾਲੇ ਦੋ Punjabi ਨੌਜਵਾਨ ਗ੍ਰਿਫਤਾਰ ਹੋਏ ਨੇ ਤੇ ਕਿਰਤਪੁਰ ਦੇ ਕੋਲੋਂ ਜਿਹੜਾ ਕੀ ਹੈ ਉਸ ਟੈਕਸੀ ਡਰਾਈਵਰ ਦੇ ਪਹਿਲਾਂ ਕੱਪੜੇ ਬਰਾਮਦ ਹੁੰਦੇ ਨੇ, ਫਿਰ ਜਿਹੜਾ ਕੀ ਅਗਲੀ ਕਾਰਵਾਈ ਪਾਈ ਜਾਂਦੀ ਹੈ ਪੁਲਿਸ ਵੱਲੋਂ। ਤੇ ਹੁਣ ਖੁਲਾਸਾ ਹੋਇਆ ਕਿ ਪੰਦਰਾਂ ਸੌ ਰੁਪਏ ਨੂੰ ਲੈ ਕੇ ਵਿਵਾਦ ਖੜਾ ਹੋਇਆ ਇਹਨਾਂ ਦੇ ਵਿਚਕਾਰ, ਜਿਸ ਤੋਂ ਬਾਅਦ ਇਹਨਾਂ ਨੇ ਉਸ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ। ਤਾਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਬਹੁਤ ਨੈਗੇਟਿਵਿਟੀ, ਬਹੁਤ ਜਿਹੜਾ ਕੀ ਆ ਪਾੜੇ ਵਾਲੀਆਂ ਗੱਲਾਂ ਚੱਲ ਰਹੀਆਂ ਸੀ ਕਿ ਹਿਮਾਚਲ ਦੇ ਵਿੱਚ ਲੋਕ ਝਗੜਾ ਕਰ ਰਹੇ ਨੇ, ਪੰਜਾਬੀਆਂ ਨੂੰ ਨਹੀਂ ਜਾਣਾ ਚਾਹੀਦਾ ਹਿਮਾਚਲ। ਤੇ ਇਹਨਾਂ ਗੱਲਾਂ ਨੂੰ ਲੈ ਕੇ ਦੋਹਾਂ ਸੂਬਿਆਂ ਦੀ ਟੈਕਸੀ ਯੂਨੀਅਨ ਨੇ ਕਿਹਾ ਸੀ ਕਿ ਅਜਿਹੀ ਕੋਈ ਗੱਲ ਨਹੀਂ, ਅਸੀਂ ਸਾਥ ਦਿਆਂਗੇ। ਜੇ ਕਿਸੇ ਵੀ ਸੂਬੇ ਦੇ ਵਿੱਚ ਦੂਜੇ ਸੂਬੇ ਵਾਲੇ ਨਾਲ ਧੱਕਾ ਹੁੰਦਾ ਤਾਂ ਉੱਥੋਂ ਦੀਆਂ ਸਥਾਨਕ ਯੂਨੀਅਨ ਵਾਲੇ ਉਸ ਦਾ ਸਾਥ ਦੇਣਗੇ। ਪਰ ਹੁਣ ਇਹ ਘਟਨਾ ਜੋ ਕਿ ਇੱਕ ਵਾਰ ਮੁੜ ਤੋਂ ਕੰਟਰੋਵਰਸੀ ਖੜੀ ਕਰਦੀ ਹੈ, ਹਾਲਾਂਕਿ ਉਹਨਾਂ ਦੋ ਨੌਜਵਾਨਾਂ ਨੇ ਇੰਨੀ ਬੇਰਹਿਮੀ ਨਾਲ ਕਤਲ ਕੀਤਾ, ਉਹ ਤਾਂ ਸਜ਼ਾ ਦੇ ਪਾਤਰ ਹੈਗੇ ਹੀ ਨੇ, ਪਰ ਇੱਕ ਸਿੱਖਿਆ ਵੀ ਜ਼ਰੂਰ ਹੈ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਜਾਲ ਦੇ ਵਿੱਚ ਫਸ ਕੇ ਨਫ਼ਰਤ ਦੇ ਵਿੱਚ ਫਸ ਜਾਂਦੇ ਨੇ, ਉਹ ਐਸ ਅਜਿਹਾ ਨਾ ਕਰਨ, ਸੋਚ ਸਮਝ ਕੇ ਕੋਈ ਵੀ ਕੰਮ ਕੀਤਾ ਜਾਵੇ।
ਦੋਹਾਂ ਸੂਬਿਆਂ ਦਾ ਆਪਸੀ ਪਿਆਰ ਬਣਿਆ ਰਹਿਣਾ ਚਾਹੀਦਾ। ਤਾਂ ਫਿਲਹਾਲ ਦੀ ਵੱਡੀ ਖਬਰ, ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰਨ ਵਾਲੇ ਲੁਧਿਆਣੇ ਦੇ ਦੋ ਨੌਜਵਾਨ ਗ੍ਰਿਫਤਾਰ ਕਰ ਲਏ ਗਏ ਨੇ। ਕਿਰਤਪੁਰ ਦੇ ਕੋਲ ਜਿਹੜਾ ਕੀ ਹੈ ਉਹਨਾਂ ਨੇ ਟਿਕਾਣੇ ਲਾਇਆ ਟੈਕਸੀ ਡਰਾਈਵਰ ਨੂੰ, ਉਸ ਦੇ ਕੱਪੜੇ ਉੱਥੋਂ ਬਰਾਮਦ ਹੋਏ ਤੇ ਹੁਣ ਗ੍ਰਿਫਤਾਰੀਆਂ ਪਾਈਆਂ ਗਈਆਂ ਨੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਜਿੱਥੇ ਸੋਸ਼ਲ ਮੀਡੀਆ ਉੱਤੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਸੀ ਕਈ ਦਿਨਾਂ ਦੀਆਂ ਹਿਮਾਚਲ ਤੇ ਪੰਜਾਬੀਆਂ ਦੇ ਵਿਚਕਾਰ। ਹਿਮਾਚਲ ਦੇ ਜਿਸ ਟੈਕਸੀ ਡਰਾਈਵਰ ਨੂੰ ਲੈ ਕੇ ਵਿਵਾਦ ਖੜਾ ਹੋਇਆ ਸੀ, ਜੋ ਲਾਪਤਾ ਹੋਇਆ ਸੀ, ਜਿਸ ਦੀ ਕਿਡਨੈਪਿੰਗ ਦੋ Punjabi ਨੌਜਵਾਨਾਂ ਵੱਲੋਂ ਕੀਤੇ ਜਾਣ ਦੇ ਦੋਸ਼ ਲਾਏ ਜਾ ਰਹੇ ਸੀ, ਹੁਣ ਉਸ ਦੇ ਕਤਲ ਦੀ ਪੁਸ਼ਟੀ ਹੋ ਚੁੱਕੀ ਹੈ। ਉਸ ਦੇ ਖੂਨ ਨਾਲ ਲਿਬੜੇ ਹੋਏ ਕੱਪੜੇ ਪਹਿਲਾਂ ਬਰਾਮਦ ਹੋਏ, ਜਿਸ ਦੀ ਤਲਾਸ਼ ਕਰਦਿਆਂ ਕਰਦਿਆਂ ਫਿਰ ਜਿਹੜਾ ਕੀ ਹੈ ਖੁਲਾਸਾ ਹੁੰਦਾ ਹੈ ਕਿ ਕਿਵੇਂ ਪੰਦਰਾਂ ਸੌ ਰੁਪਏ ਪਿੱਛੇ ਦੋ Punjabi ਨੌਜਵਾਨ ਜੋ ਕਿ ਲੁਧਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇਸ ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ। ਕਤਲ ਕੀਤਾ ਗਿਆ ਹਰੀ ਕ੍ਰਿਸ਼ਨ ਰਣੌਤ ਨਾਮ ਦੇ ਟੈਕਸੀ ਡਰਾਈਵਰ ਦਾ, ਜੋ ਕਿ ਇਹਨਾਂ ਦੋ Punjabi ਨੌਜਵਾਨਾਂ ਨੂੰ ਲੈ ਕੇ ਗਿਆ ਸੀ ਸ਼ਿਮਲੇ ਤੋਂ ਮਨਾਲੀ, ਫਿਰ ਉੱਥੋਂ ਪਰਤਦੇ ਨੇ, ਜਿਸ ਤੋਂ ਬਾਅਦ ਹਰੀ ਕ੍ਰਿਸ਼ਨ ਰਣੌਤ ਦੇ ਪੁੱਤਰ ਦਾ ਕਹਿਣਾ ਸੀ ਕਿ ਉਸ ਦੀ ਗੱਲ ਆਪਣੇ ਪਿਤਾ ਨਾਲ ਪੱਚੀ ਤਰੀਕ ਸ਼ਾਮ ਸਾਢੇ ਅੱਠ ਵਜੇ ਰਾਤ ਨੂੰ ਹੁੰਦੀ ਹੈ। ਉਸ ਤੋਂ ਬਾਅਦ ਉਸ ਦੇ ਪਿਤਾ ਦਾ ਫੋਨ ਬੰਦ ਹੋ ਗਿਆ ਤੇ ਉਹ ਲਾਪਤਾ ਹੋ ਗਏ। ਜਾਂਚ ਸ਼ੁਰੂ ਕੀਤੀ ਗਈ, ਸ਼ਿਮਲਾ ਦੇ ਵਿੱਚ ਐਫ ਆਈ ਆਰ ਦਰਜ ਹੋਈ, ਸਿੱਟ ਗਠਿਤ ਕੀਤੀ ਗਈ, ਫੋਨ ਟਰੇਸ ਹੋਏ ਤਾਂ ਪਤਾ ਲੱਗਿਆ ਕਿ ਬਿਲਾਸਪੁਰ ਦੇ ਬਰਮਾਣਾ ਦੇ ਨੇੜੇ ਆਖਰੀ ਵਾਰੀ ਜਿਹੜਾ ਕੀ ਹੈ ਫੋਨ ਦੀ ਲੋਕੇਸ਼ਨ ਸੀ, ਉੱਥੇ ਤਲਾਸ਼ ਕੀਤੀ ਗਈ, ਨਹੀਂ ਲੱਭਿਆ। ਲੁਧਿਆਣੇ ਆਉਂਦੀ ਹੈ ਟੀਮ, ਲੁਧਿਆਣੇ ਦੇ ਵਿੱਚ ਟੈਕਸੀ ਡਰਾਈਵਰ ਦੀ ਗੱਡੀ ਜਿਹੜੀ ਹੈ ਆਲਟੋ ਗੱਡੀ ਇਕਵੰਜਾ ਪੰਜਾਹ ਨੰਬਰ ਉੱਥੇ ਮਿਲ ਜਾਂਦੀ ਹੈ ਤੇ ਉਸ ਟੈਕਸੀ ਦੇ ਵਿੱਚ ਵੀ ਜਿਹੜਾ ਖੂਨ ਦੇ ਨਿਸ਼ਾਨ ਹੁੰਦੇ ਨੇ ਤੇ ਉਹ ਨੌਜਵਾਨ ਜੋ ਜਿਹੜੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਸੀ ਉਹ ਦੋਹੇ ਵੀ ਫਰਾਰ ਹੋ ਜਾਂਦੇ ਨੇ, ਭਗੌੜੇ ਹੋ ਜਾਂਦੇ ਨੇ, ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਤੇ ਜਿਹੜਾ ਕੀ ਹੈ ਜਸਪਾਲ ਕਰਨ ਸਿੰਘ ਜਿਨ੍ਹਾਂ ਦੇ ਨਾਮ ਸੀ, ਤਾਂ ਉਹਨਾਂ ਦੀ ਤਲਾਸ਼ ਜਾਰੀ ਸੀ ਤੇ ਹੁਣ ਫੜੇ ਗਏ ਨੇ। ਦੋਹੇ ਦੋਸ਼ੀ ਗ੍ਰਿਫਤਾਰ ਹੋਏ ਨੇ। ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰਨ ਵਾਲੇ ਦੋ Punjabi ਨੌਜਵਾਨ ਗ੍ਰਿਫਤਾਰ ਹੋਏ ਨੇ ਤੇ ਕਿਰਤਪੁਰ ਦੇ ਕੋਲੋਂ ਜਿਹੜਾ ਕੀ ਹੈ ਉਸ ਟੈਕਸੀ ਡਰਾਈਵਰ ਦੇ ਪਹਿਲਾਂ ਕੱਪੜੇ ਬਰਾਮਦ ਹੁੰਦੇ ਨੇ, ਫਿਰ ਜਿਹੜਾ ਕੀ ਅਗਲੀ ਕਾਰਵਾਈ ਪਾਈ ਜਾਂਦੀ ਹੈ ਪੁਲਿਸ ਵੱਲੋਂ। ਤੇ ਹੁਣ ਖੁਲਾਸਾ ਹੋਇਆ ਕਿ ਪੰਦਰਾਂ ਸੌ ਰੁਪਏ ਨੂੰ ਲੈ ਕੇ ਵਿਵਾਦ ਖੜਾ ਹੋਇਆ ਇਹਨਾਂ ਦੇ ਵਿਚਕਾਰ, ਜਿਸ ਤੋਂ ਬਾਅਦ ਇਹਨਾਂ ਨੇ ਉਸ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ। ਤਾਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਬਹੁਤ ਨੈਗੇਟਿਵਿਟੀ, ਬਹੁਤ ਜਿਹੜਾ ਕੀ ਆ ਪਾੜੇ ਵਾਲੀਆਂ ਗੱਲਾਂ ਚੱਲ ਰਹੀਆਂ ਸੀ ਕਿ ਹਿਮਾਚਲ ਦੇ ਵਿੱਚ ਲੋਕ ਝਗੜਾ ਕਰ ਰਹੇ ਨੇ, ਪੰਜਾਬੀਆਂ ਨੂੰ ਨਹੀਂ ਜਾਣਾ ਚਾਹੀਦਾ ਹਿਮਾਚਲ। ਤੇ ਇਹਨਾਂ ਗੱਲਾਂ ਨੂੰ ਲੈ ਕੇ ਦੋਹਾਂ ਸੂਬਿਆਂ ਦੀ ਟੈਕਸੀ ਯੂਨੀਅਨ ਨੇ ਕਿਹਾ ਸੀ ਕਿ ਅਜਿਹੀ ਕੋਈ ਗੱਲ ਨਹੀਂ, ਅਸੀਂ ਸਾਥ ਦਿਆਂਗੇ। ਜੇ ਕਿਸੇ ਵੀ ਸੂਬੇ ਦੇ ਵਿੱਚ ਦੂਜੇ ਸੂਬੇ ਵਾਲੇ ਨਾਲ ਧੱਕਾ ਹੁੰਦਾ ਤਾਂ ਉੱਥੋਂ ਦੀਆਂ ਸਥਾਨਕ ਯੂਨੀਅਨ ਵਾਲੇ ਉਸ ਦਾ ਸਾਥ ਦੇਣਗੇ। ਪਰ ਹੁਣ ਇਹ ਘਟਨਾ ਜੋ ਕਿ ਇੱਕ ਵਾਰ ਮੁੜ ਤੋਂ ਕੰਟਰੋਵਰਸੀ ਖੜੀ ਕਰਦੀ ਹੈ, ਹਾਲਾਂਕਿ ਉਹਨਾਂ ਦੋ ਨੌਜਵਾਨਾਂ ਨੇ ਇੰਨੀ ਬੇਰਹਿਮੀ ਨਾਲ ਕਤਲ ਕੀਤਾ, ਉਹ ਤਾਂ ਸਜ਼ਾ ਦੇ ਪਾਤਰ ਹੈਗੇ ਹੀ ਨੇ, ਪਰ ਇੱਕ ਸਿੱਖਿਆ ਵੀ ਜ਼ਰੂਰ ਹੈ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਜਾਲ ਦੇ ਵਿੱਚ ਫਸ ਕੇ ਨਫ਼ਰਤ ਦੇ ਵਿੱਚ ਫਸ ਜਾਂਦੇ ਨੇ, ਉਹ ਐਸ ਅਜਿਹਾ ਨਾ ਕਰਨ, ਸੋਚ ਸਮਝ ਕੇ ਕੋਈ ਵੀ ਕੰਮ ਕੀਤਾ ਜਾਵੇ।
ਦੋਹਾਂ ਸੂਬਿਆਂ ਦਾ ਆਪਸੀ ਪਿਆਰ ਬਣਿਆ ਰਹਿਣਾ ਚਾਹੀਦਾ। ਤਾਂ ਫਿਲਹਾਲ ਦੀ ਵੱਡੀ ਖਬਰ, ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰਨ ਵਾਲੇ ਲੁਧਿਆਣੇ ਦੇ ਦੋ ਨੌਜਵਾਨ ਗ੍ਰਿਫਤਾਰ ਕਰ ਲਏ ਗਏ ਨੇ। ਕਿਰਤਪੁਰ ਦੇ ਕੋਲ ਜਿਹੜਾ ਕੀ ਹੈ ਉਹਨਾਂ ਨੇ ਟਿਕਾਣੇ ਲਾਇਆ ਟੈਕਸੀ ਡਰਾਈਵਰ ਨੂੰ, ਉਸ ਦੇ ਕੱਪੜੇ ਉੱਥੋਂ ਬਰਾਮਦ ਹੋਏ ਤੇ ਹੁਣ ਗ੍ਰਿਫਤਾਰੀਆਂ ਪਾਈਆਂ ਗਈਆਂ ਨੇ।
ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਜਿੱਥੇ ਸੋਸ਼ਲ ਮੀਡੀਆ ਉੱਤੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਸੀ ਕਈ ਦਿਨਾਂ ਦੀਆਂ ਹਿਮਾਚਲ ਤੇ ਪੰਜਾਬੀਆਂ ਦੇ ਵਿਚਕਾਰ।
ਹਿਮਾਚਲ ਦੇ ਜਿਸ ਟੈਕਸੀ ਡਰਾਈਵਰ ਨੂੰ ਲੈ ਕੇ ਵਿਵਾਦ ਖੜਾ ਹੋਇਆ ਸੀ, ਜੋ ਲਾਪਤਾ ਹੋਇਆ ਸੀ, ਜਿਸ ਦੀ ਕਿਡਨੈਪਿੰਗ ਦੋ Punjabi ਨੌਜਵਾਨਾਂ ਵੱਲੋਂ ਕੀਤੇ ਜਾਣ ਦੇ ਦੋਸ਼ ਲਾਏ ਜਾ ਰਹੇ ਸੀ, ਹੁਣ ਉਸ ਦੇ ਕਤਲ ਦੀ ਪੁਸ਼ਟੀ ਹੋ ਚੁੱਕੀ ਹੈ। ਉਸ ਦੇ ਖੂਨ ਨਾਲ ਲਿਬੜੇ ਹੋਏ ਕੱਪੜੇ ਪਹਿਲਾਂ ਬਰਾਮਦ ਹੋਏ, ਜਿਸ ਦੀ ਤਲਾਸ਼ ਕਰਦਿਆਂ ਕਰਦਿਆਂ ਫਿਰ ਜਿਹੜਾ ਕੀ ਹੈ ਖੁਲਾਸਾ ਹੁੰਦਾ ਹੈ ਕਿ ਕਿਵੇਂ ਪੰਦਰਾਂ ਸੌ ਰੁਪਏ ਪਿੱਛੇ ਦੋ Punjabi ਨੌਜਵਾਨ ਜੋ ਕਿ ਲੁਧਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇਸ ਹਿਮਾਚਲ ਦੇ ਟੈਕਸੀ ਡਰਾਈਵਰ ਦਾ ਕਤਲ ਕਰ ਦਿੱਤਾ। ਕਤਲ ਕੀਤਾ ਗਿਆ ਹਰੀ ਕ੍ਰਿਸ਼ਨ ਰਣੌਤ ਨਾਮ ਦੇ ਟੈਕਸੀ ਡਰਾਈਵਰ ਦਾ, ਜੋ ਕਿ ਇਹਨਾਂ ਦੋ Punjabi ਨੌਜਵਾਨਾਂ ਨੂੰ ਲੈ ਕੇ ਗਿਆ ਸੀ ਸ਼ਿਮਲੇ ਤੋਂ ਮਨਾਲੀ, ਫਿਰ ਉੱਥੋਂ ਪਰਤਦੇ ਨੇ, ਜਿਸ ਤੋਂ ਬਾਅਦ ਹਰੀ ਕ੍ਰਿਸ਼ਨ ਰਣੌਤ ਦੇ ਪੁੱਤਰ ਦਾ ਕਹਿਣਾ ਸੀ ਕਿ ਉਸ ਦੀ ਗੱਲ ਆਪਣੇ ਪਿਤਾ ਨਾਲ ਪੱਚੀ ਤਰੀਕ ਸ਼ਾਮ ਸਾਢੇ ਅੱਠ ਵਜੇ ਰਾਤ ਨੂੰ ਹੁੰਦੀ ਹੈ। ਉਸ ਤੋਂ ਬਾਅਦ ਉਸ ਦੇ ਪਿਤਾ ਦਾ ਫੋਨ ਬੰਦ ਹੋ ਗਿਆ ਤੇ ਉਹ ਲਾਪਤਾ ਹੋ ਗਏ। ਜਾਂਚ ਸ਼ੁਰੂ ਕੀਤੀ ਗਈ, ਸ਼ਿਮਲਾ ਦੇ ਵਿੱਚ ਐਫ ਆਈ ਆਰ ਦਰਜ ਹੋਈ, ਸਿੱਟ ਗਠਿਤ ਕੀਤੀ ਗਈ, ਫੋਨ ਟਰੇਸ ਹੋਏ ਤਾਂ ਪਤਾ ਲੱਗਿਆ ਕਿ ਬਿਲਾਸਪੁਰ ਦੇ ਬਰਮਾਣਾ ਦੇ ਨੇੜੇ ਆਖਰੀ ਵਾਰੀ ਜਿਹੜਾ ਕੀ ਹੈ ਫੋਨ ਦੀ ਲੋਕੇਸ਼ਨ ਸੀ, ਉੱਥੇ ਤਲਾਸ਼ ਕੀਤੀ ਗਈ, ਨਹੀਂ ਲੱਭਿਆ। ਲੁਧਿਆਣੇ ਆਉਂਦੀ ਹੈ ਟੀਮ, ਲੁਧਿਆਣੇ ਦੇ ਵਿੱਚ ਟੈਕਸੀ ਡਰਾਈਵਰ ਦੀ ਗੱਡੀ ਜਿਹੜੀ ਹੈ ਆਲਟੋ ਗੱਡੀ ਇਕਵੰਜਾ ਪੰਜਾਹ ਨੰਬਰ ਉੱਥੇ ਮਿਲ ਜਾਂਦੀ ਹੈ ਤੇ ਉਸ ਟੈਕਸੀ ਦੇ ਵਿੱਚ ਵੀ ਜਿਹੜਾ ਖੂਨ ਦੇ ਨਿਸ਼ਾਨ ਹੁੰਦੇ ਨੇ ਤੇ ਉਹ ਨੌਜਵਾਨ ਜੋ ਜਿਹੜੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਸੀ ਉਹ ਦੋਹੇ ਵੀ ਫਰਾਰ ਹੋ ਜਾਂਦੇ ਨੇ, ਭਗੌੜੇ ਹੋ ਜਾਂਦੇ ਨੇ, ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਤੇ ਜਿਹੜਾ ਕੀ ਹੈ।